ਅੱਜ ਸਾਡੇ ਹਾਲਾਤ ਨੇ। ਗੁਰਮੁਖ ਬੈਠੇ ਨੇ, ਉਹਨਾਂ ਮੈਨੂੰ ਹੁਕਮ ਕੀਤਾ ਸੀ। ਸੱਚ ਇਹ ਮੈਂ ਇੱਕ ਹੀ ਬੇਨਤੀ ਕਰਾਂਗਾ ਗੁਰਮੁਖੋ, ਜਿਸ ਗੁਰੂ ਕਲਗੀਧਰ ਮਹਾਰਾਜ ਨੇ ਰਹਿਮਤਾਂ ਕੀਤੀਆਂ, ਬਖਸ਼ਿਸ਼ਾਂ ਕੀਤੀਆਂ, ਆਪਣੇ ਪੁੱਤਰਾਂ ਦਾ ਖੂਨ ਡੋਲ ਕੇ, ਆਪਣੇ ਜਾਨਾਂ ਤੋਂ ਪਿਆਰੇ ਸਿੱਖਾਂ ਦਾ ਖੂਨ ਡੋਲ ਕੇ ਇਸ ਸਿੱਖੀ ਨੂੰ ਮਹਾਰਾਜ ਨੇ ਪ੍ਰਫੁੱਲਤ ਕੀਤਾ। ਸੱਚ ਇਹ ਵੇ ਅੱਜ ਅਸੀਂ ਆਪ ਹੀ ਇਹਨੂੰ ਉਜਾੜਨ ਵਾਲੇ ਪਾਸੇ ਨੂੰ ਨਾ ਤੁਰੀਏ। ਮੇਰੀ ਬੇਨਤੀ ਹੈ, ਅੱਜ ਅਸੀਂ ਧੜਿਆਂ ਨੂੰ ਤੁਰੇ ਹਾਂ। ਇੱਕ ਗੱਲ ਚੇਤਾ ਰੱਖਿਓ ਸਿੱਖੋ, ਅੱਜ ਭਾਵੇਂ ਕੋਈ, ਮੈਂ ਖੁੱਲ੍ਹ ਕੇ ਬੇਨਤੀ ਕਰਾਂਗਾ, ਕੋਈ ਬੰਦਾ ਨੀਲੀ ਦਸਤਾਰ ਬੰਨ੍ਹ ਕੇ ਕਹੇ ਮੈਂ ਟਕਸਾਲੀ ਹਾਂ, ਕੋਈ ਬੰਦਾ ਕਹੇ ਮੈਂ ਮਿਸ਼ਨਰੀ ਹਾਂ, ਕੋਈ ਬੰਦਾ ਕਹੇ ਮੈਂ ਸ਼੍ਰੋਮਣੀ ਕਮੇਟੀ ਨਾਲ ਜੁੜਿਆ ਜੀ, ਕੋਈ ਬੰਦਾ ਕਹਿੰਦਾ ਮੈਂ ਨਾਨਕਸਰੀਆਂ ਨਾਲ ਜੁੜਿਆ, ਧੜੇ ਬਣਾ ਕੇ ਨਾ ਤੁਰਿਓ। ਜਦੋਂ ਸਿੱਖੀ ਦੀ ਜ਼ਾਲਮ ਨੇ ਤਬਾਹੀ ਕੀਤੀ ਏ, ਇੱਕ ਗੱਲ ਚੇਤਾ ਰੱਖੋ, ਉਹਨੇ ਇਹ ਨਹੀਂ ਵੇਖਿਆ ਸੀ ਵੀ ਇਹ ਬੰਦੇ ਦੀ ਨੀਲੀ ਪੱਗ ਬੰਨੀ ਏ, ਕਾਲੀ ਬੰਨੀ ਏ, ਚਿੱਟੀ ਬੰਨੀ ਏ, ਪੀਲੀ ਬੰਨੀ ਏ। ਬਸ ਉਹਨੇ ਇਹ ਗੱਲ ਵੇਖੀ ਸੀ ਇਹਦੇ ਸਿਰ ਤੇ ਪੱਗ ਏ। ਜ਼ਾਲਮ ਨੇ ਸਿਰ ਤੇ ਪੱਗ ਦੇਖ ਕੇ ਸਿੱਖਾਂ ਤੇ ਗੋਲੀ ਚਲਾਈ ਤੇ ਸਿੱਖਾਂ ਨੂੰ ਤਬਾਹ ਕੀਤਾ ਹੈ। ਅੱਜ ਅਸੀਂ ਕਿੱਧਰਲੇ ਪਾਸੇ ਨੂੰ ਤੁਰੇ ਹਾਂ? ਅੱਜ ਜਦੋਂ ਅਸੀਂ ਵਿਵਾਦ ਨਹੀਂ, ਮੇਰੀ ਬੇਨਤੀ ਹੈ, ਸਿੱਖ ਵਿਚਾਰ ਕਰਦੇ ਨੇ, ਹਰ ਇੱਕ ਗੱਲ ਤੇ ਵਿਚਾਰ ਕਰੀ ਜਾ ਸਕਦੀ ਏ, ਪਿਆਰ ਨਾਲ ਬਹੀਏ। ਅੱਜ ਤਾਂ ਹਾਲ ਇਹ ਵੇ ਨਾ, ਸੱਚ ਪੁੱਛੋ ਗੁਰੂ ਵੀ ਸੋਚਦਾ ਹੋਵੇਗਾ, ਮੈਨੂੰ ਬਖਸ਼ ਦਿਓ। ਸੱਚ ਇਹ ਗੁਰੂ ਅੱਜ ਗੋਲੀ ਖਾਣ ਵਾਲਾ ਵੀ ਕਹਿ ਰਿਹਾ ਮੈਂ ਸਿੱਖ ਹਾਂ, ਗੋਲੀ ਮਾਰਨ ਵਾਲਾ ਵੀ ਕਹਿੰਦਾ ਪਿਆ ਮੈਂ ਸਿੱਖ ਹਾਂ। ਸੱਚ ਇਹ ਜਿਹੜਾ ਤਮਾਸ਼ਾ ਵੇਖਦਾ ਪਿਆ ਉਹ ਵੀ ਆਖਦਾ ਮੈਂ ਸਿੱਖ ਹਾਂ। ਉਹ ਭਲਿਓ, ਹਰ ਇੱਕ ਕਹਿ ਰਿਹਾ ਮੈਂ ਸਿੱਖ, ਪਰ ਗੁਰੂ ਸੋਚਦਾ ਹੋਵੇਗਾ ਕਿਹਦਾ ਪੱਲਾ ਪੂਰੀਏ। ਗੋਲੀ ਖਾਣ ਵਾਲਾ ਵੀ ਸਿੱਖ, ਮਾਰਨ ਵਾਲਾ ਵੀ ਸਿੱਖ, ਤੇ ਅੱਜ ਜਦੋਂ ਅਸੀਂ ਤਮਾਸ਼ਾ ਵੇਖਦੇ ਤੇ ਤਮਾਸ਼ਾ ਵੀ ਅੱਜ ਸਿੱਖ ਵੇਖਦਾ ਪਿਆ। ਸੱਚ ਇਹ ਸਾਡਾ ਹਾਲ ਹੈ। ਮੈਂ ਬੇਨਤੀ ਇੰਨੀ ਕੁ ਕਰਨੀ ਚਾਹੁੰਦਾ, ਅੱਜ ਦਾ ਸਮਾਂ ਭਾਵੇਂ ਵਿਗੜੈ ਕੋਈ ਗੱਲ ਨਹੀਂ, ਸਮੇਂ ਚੰਗੇ ਮਾੜੇ ਆਉਂਦੇ ਨੇ। ਸਾਡਾ ਗੁਰੂ ਏਕ ਏ ਭਲਿਓ, ਸਾਡਾ ਗ੍ਰੰਥ ਏਕ ਏ। ਤੇ ਬਾਬੇ ਨੇ ਤਾਂ ਬਾਣੀ ਵਿੱਚ ਕਿਹਾ ਸੀ, ਇੱਕ ਨਾਲੋਂ ਟੁੱਟੀ ਨਾ, ਇੱਕ ਨਾਲੋਂ ਟੁੱਟ ਗਿਆ ਤੇ ਭੜਕ ਜਾਏਗਾ। ਭਾਈ ਗੁਰਦਾਸ ਜੀ ਦਾ ਇੱਕ ਬੜਾ ਕਮਾਲ ਦਾ ਬਚਨ ਸੀ, ਉਹਨਾਂ ਕੁਝ ਉਦਾਹਰਨਾਂ ਦਿੱਤੀਆਂ। ਕਹਿਣ ਲੱਗੇ ਬੰਦਾ ਇੱਕ ਸ਼ੀਸ਼ੇ ਵਿੱਚ ਚਿਹਰਾ ਵੇਖੇ, ਬੰਦੇ ਦਾ ਚਿਹਰਾ ਇੱਕ ਨਜ਼ਰ ਆਏਗਾ। ਸ਼ੀਸ਼ੇ ਦੋ ਜਾਂ ਚਾਰ ਹੋ ਜਾਣ, ਯਾਦ ਰੱਖੋ ਬੰਦੇ ਦੇ ਚਿਹਰੇ ਵੀ ਕਈ ਬਣ ਜਾਣਗੇ। ਭਾਈ ਗੁਰਦਾਸ ਜੀ ਨੇ ਦੂਸਰਾ ਕਿਹਾ, ਕਹਿਣ ਲੱਗੇ ਬੰਦਾ ਬੇੜੀ ਵਿੱਚ ਬਹੇ ਇੱਕ ਵਿੱਚ, ਉਹ ਨਦੀ ਕਿਸੇ ਤਲਾਬ ਨੂੰ ਇੱਕ ਕਿਨਾਰੇ ਤੋਂ ਇੱਕ ਬੇੜੀ ਵਿੱਚ ਪੈ ਕੇ ਪਾਰ ਕਰ ਦੇਗਾ। ਜੇ ਕਿਤੇ ਦੋ ਬੇੜੀਆਂ ਵਿੱਚ ਪੈਰ ਟਿਕਾ ਲਏ, ਸੱਚ ਜਗ ਡੁੱਬਦਾ ਜਾਏਗਾ, ਪਾਰ ਨਹੀਂ ਹੋਏਗਾ। ਮੈਂ ਬੇਨਤੀ ਕਹਿ ਰਿਹਾ, ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜੀਏ। ਤੇ ਸਾਹਿਬ ਨੇ ਕਿਹਾ, ਤੀਸਰਾ ਬਚਨ ਕਿਹਾ, ਕਹਿਣ ਲੱਗੇ ਬੰਦਾ ਚਿੱਕੜ ਵਿੱਚ ਫਸ ਜਾਏ, ਬਾਹਰ ਨਾ ਨਿਕਲਿਆ ਜਾਏ, ਇੱਕ ਬਾਂਹ ਇੱਧਰ ਪਕੜਾ ਦੇ, ਇੱਕ ਬਾਂਹ ਇੱਧਰ ਪਕੜਾ ਦੇ, ਦੋਨੋਂ ਬਾਹਾਂ ਖਿੱਚਣ ਲੱਗ ਜਾਣ, ਬਾਹਾਂ ਟੁੱਟ ਤਾਂ ਜਾਣਗੀਆਂ, ਬੰਦਾ ਬਾਹਰ ਨਹੀਂ ਨਿਕਲ ਸਕਦਾ। ਸਾਚੇ ਜੇ ਚਿੱਕੜ ਵਿੱਚੋਂ ਬਾਹਰ ਨਿਕਲਣਾ, ਬਾਂਹ ਇੱਕ ਨੂੰ ਫੜਾ ਤੇ ਅੱਜ ਸਿੱਖਾ ਤੇਰਾ ਫਰਜ਼ ਹੈ ਤੂੰ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ। ਚੌਥਾ ਬਚਨ ਕਿਹਾ ਮਹਾਰਾਜ ਨੇ ਬਾਣੀ ਦੇ ਅੰਦਰ, ਕਹਿਣ ਲੱਗੇ ਸੱਜਣਾ ਬੰਦਾ ਤੁਰਿਆ ਜਾ ਰਿਹਾ ਹੈ, ਗਾਂਹ ਦੁਰਾਹਾ ਆ ਗਏ, ਦੋ ਰਸਤੇ ਆ ਗਏ। ਸੱਚ ਇਹ ਜੇ ਮੰਜ਼ਿਲ ਤੇ ਪਹੁੰਚਣਾ ਤੇ ਇੱਕ ਮੰਜ਼ਿਲ ਤੇ ਆਪਣਾ ਪੈਰ ਪੰਧ ਚਲਾਉਣਾ ਪੈਣਾ, ਇੱਕ ਮੰਜ਼ਿਲ ਤੇ ਤੁਰਨਾ ਪੈਣਾ। ਜੇ ਦੁਰਾਹੇ ਵਿੱਚ ਖਲੋ ਗਿਆ ਤੇ ਸੱਚ ਜਾਣ ਭੁਲੇਖੇ ਵਿੱਚ ਪੈ ਕਿਧਰੇ ਨਹੀਂ ਜਾ ਸਕੇਗਾ। ਪੰਜਵਾਂ ਵਚਨ ਕਿਹਾ ਭਾਈ ਗੁਰਦਾਸ ਜੀ ਕਹਿਣ ਲੱਗੇ, ਉਹ ਇੱਕ ਨਾਲ ਜੁੜ ਮਨਾ, ਜੇ ਇੱਕ ਪਿੰਡ ਦੇ ਚੌਧਰੀ ਵੀ ਦੋ ਹੋਣ, ਸੱਚ ਜਾਣ ਪਿੰਡ ਦਾ ਭਲਾ ਨਹੀਂ ਕਰਦੇ, ਆਪਸ ਵਿੱਚ ਖਹਿਬੜੀ ਜਾਣਗੇ, ਲੜੀ ਜਾਣਗੇ। ਤੂੰ ਕਿਉਂ ਭਟਕਿਆ? ਤੂੰ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ। ਛੇਵਾਂ ਸ਼ਬਦ ਕਿਹਾ ਭਾਈ ਗੁਰਦਾਸ ਜੀ ਕਹਿਣ ਲੱਗੇ, ਸੱਜਣਾ ਇੱਕ ਗੱਲ ਯਾਦ ਰੱਖ, ਇੱਕ ਇਸਤਰੀ ਦੇ ਘਰ ਵਾਲੇ ਦੋ ਹੋਣ, ਲੋਕ ਉਹਨੂੰ ਸੁਹਾਗਣ ਨਹੀਂ ਕਹਿੰਦੇ, ਉਹ ਇਸਤਰੀ ਸੁਹਾਗਣ ਨਹੀਂ ਕਹਾ ਸਕਦੀ ਜਿਹਦੇ ਪਤੀ ਦੋ ਨੇ। ਸੱਚ ਇਹ ਮਹਾਰਾਜ ਕਹਿਣ ਲੱਗੇ, ਇੱਕ ਬੇੜੀ ਵਿੱਚ ਪੈਰ ਧਰੇਗਾ ਪਾਰ ਹੋਏਗਾ, ਦੋ ਬੇੜੀਆਂ ਵਿੱਚ ਪੈਰ ਟਿਕਾਇਆ ਤੇ ਡੁੱਬ ਜਾਏਗਾ। ਇੱਕ ਸ਼ੀਸ਼ੇ ਵਿੱਚ ਚਿਹਰਾ ਵੇਖੇਗਾ ਇੱਕ ਨਜ਼ਰ ਆਉਣਾ, ਦੋ ਸ਼ੀਸ਼ਿਆਂ ਵਿੱਚ ਚਿਹਰਾ ਵੇਖੇਗਾ ਸੱਜਣਾ ਦੁਫਾੜ ਹੋ ਜਾਣਾ, ਚਿਹਰੇ ਕਈ ਬਣ ਗਏ। ਇਹ ਗੱਲ ਕਦੀ ਨਾ ਭੁੱਲੀਂ। ਮਹਾਰਾਜ ਕਹਿਣ ਲੱਗੇ, ਭਲਿਆ ਤੂੰ ਇੱਕ ਗੁਰੂ ਗ੍ਰੰਥ ਸਾਹਿਬ ਜੀ ਦੇ ਚਰਨਾਂ ਵਿੱਚ ਜੁੜ, ਤੇਰਾ ਭਲਾ ਹੋ ਜਾਣਾ। ਭਾਈ ਗੁਰਦਾਸ ਜੀ ਨੇ ਕਿਹਾ, ਉਹ ਸਿੱਖ ਨਹੀਂ, ਉਹ ਜਮਾਂ ਦੀ ਮਾਰ ਸਹੇਗਾ ਜਿਹੜਾ ਬੰਦਾ ਇੱਕ ਪਰਮੇਸ਼ਰ ਨੂੰ ਛੱਡ ਕੇ ਬਾਹਰ ਕਰਦਾ ਹੈ। ਅੱਜ ਕਾਹਦਾ ਕੀ ਲੋੜ ਹੈ ਅਸੀਂ ਇੱਕ ਮਹਾਰਾਜ ਜੀ ਦੇ ਚਰਨਾਂ ਵਿੱਚ ਜੁੜੀਏ। ਉਹ ਬਾਣੀ ਦਾ ਵਚਨ ਮੈਂ ਸਾਂਝਾ ਕਰ ਦਿੰਦਾ। ਦੋਏ ਦਰਪਣ ਦੇਖੇ ਏਕ ਸੈ ਅਨੇਕ ਰੂਪ, ਦੋਏ ਨਾਵ ਪਾਵ ਧਰੈ ਪਹੁੰਚੈ ਨਾ ਪਾਰ ਹੈ। ਫਿਰ ਸ਼ਬਦ ਵਰਤਿਆ, ਕਹਿਣ ਲੱਗੇ ਦੋਏ ਦਰਪਣ ਦੇਖੈ ਏਕ ਸੈ ਅਨੇਕ ਰੂਪ, ਦੋਏ ਨਾਵ ਪਾਵ ਧਰੈ ਪਹੁੰਚੈ ਨਾ ਪਾਰ ਹੈ। ਇਸੇ ਤਰ੍ਹਾਂ ਸੱਜਣਾ ਯਾਦ ਰੱਖੀਂ, ਦੋਏ ਕੂਪ ਤਾਕੋ ਗਾਉ ਪਰਜਾ ਨਾ ਸੁਖੀ ਹੋਤ, ਦੋਏ ਪੁਰਖਨ ਕੀ ਕੁਲਾ ਬਧੂ ਨਾਰ ਹੈ। ਦੋਏ ਦਿਸ਼ਾ ਗਏ ਗਹਾਏ ਸਹਿ ਹਾਥ ਪਾਉ ਟੁੱਟੇ, ਬਾਹਾਂ ਦੋਨੇ ਪਾਸੇ ਪਕੜਾ ਦੇਗਾ, ਬਾਹਾਂ ਟੁੱਟ ਜਾਣਗੀਆਂ, ਬਾਹਰ ਨਹੀਂ ਨਿਕਲ ਸਕੇਗਾ ਚਿੱਕੜ ਵਿੱਚੋਂ। ਦੋਏ ਦਿਸ਼ਾ ਗਏ ਗਹਾਏ ਸਹਿ ਹਾਥ ਪਾਉ ਟੁੱਟੇ। ਮਹਾਰਾਜ ਕਹਿਣ ਲੱਗੇ ਦੁਰਾਹੇ ਦੋ ਚਿੱਤ ਹੋਏ ਤੂਲ ਪਗ ਧਾਰ ਹੈ। ਤੇ ਸਾਹਿਬ ਨੇ ਬਾਣੀ ਵਿੱਚ ਕਿਹਾ, ਗੁਰਸਿੱਖ ਆਨ ਟੇਵ ਸੇਵ ਟੇਵ ਗਹਿ। ਗੁਰੂ ਦਾ ਸਿੱਖ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਬਾਹਰ ਭਟਕਦਾ ਤੇ ਮਹਾਰਾਜ ਕਹਿਣ ਲੱਗੇ, ਗੁਰਸਿੱਖ ਆਨ ਟੇਵ ਸੇਵ ਟੇਵ ਗਹਿ ਸਹਿ ਜਮ ਡੰਡ। ਧ੍ਰਿਗ ਜੀਵਨ ਸੰਸਾਰ ਹੈ, ਉਹਦਾ ਜਿਉਣਾ ਧ੍ਰਿਗ ਜਿਹੜਾ ਗੁਰੂ ਗ੍ਰੰਥ ਸਾਹਿਬ ਜੀ ਨੂੰ ਛੱਡ ਕੇ ਕਿਤੇ ਬਾਹਰ ਭਟਕਦਾ। ਮੇਰੀ ਬੇਨਤੀ ਇੰਨੀ ਕੁ ਹੈ, ਅੱਜ ਅਸੀਂ ਵਿਵਾਦ ਨਾ ਪੈਦਾ ਕਰੀਏ। ਗੁਰਮੁਖੋ, ਅਸੀਂ ਸਾਰੇ ਇੱਕ ਦੂਜੇ ਦੇ ਭੈਣ ਭਰਾ ਹਾਂ, ਤਮਾਸ਼ਾ ਵੀ ਨਾ ਵੇਖੀਏ। ਸੱਚ ਇਹ ਵੀ ਸਾਨੂੰ ਕੰਨਾਂ ਦਾ ਇੱਕ ਰਸ ਹੋ ਗਿਆ ਤਮਾਸ਼ਾ ਵੇਖਣ ਦਾ, ਸਾਨੂੰ ਇੱਕ ਰਸ ਹੋ ਗਿਆ ਕਈ ਚੀਜ਼ਾਂ ਗੱਲਾਂ ਇਸ ਤਰ੍ਹਾਂ ਦੀ ਸੁਣਨ ਦਾ ਵੀ ਕੋਈ ਤਮਾਸ਼ਾ ਬਣੇ ਸਹੀ। ਗੁਰਮੁਖੋ, ਅਸੀਂ ਗੁਰੂ ਚਰਨਾਂ ਵਿੱਚ, ਸਾਡਾ ਗੁਰੂ ਤਾਂ ਆਖਦਾ ਸੀ ਸਤਿਗੁਰ ਸਭਨਾਂ ਦਾ ਭਲਾ ਮਨਾਈਦਾ, ਕਿਸ ਦਾ ਬੁਰਾ ਕਿਉਂ ਹੋਏ? ਜਿਹੜਾ ਸਿੱਖ ਨਿਤ ਅਰਦਾਸ ਕਰਕੇ ਆਖਦਾ ਹੈ, ਨਿਤ ਉਹ ਸਿੱਖ ਆਖਦਾ ਹੈ, ਨਾਨਕ ਨਾਮ ਚੜ੍ਹਦੀ ਕਲਾ, ਤੇਰੇ ਭਾਣੇ ਸਰਬੱਤ ਦਾ ਭਲਾ। ਪਰ ਸੱਚ ਇਹ ਵੀ ਅੱਜ ਉਹ ਸਿੱਖ ਆਪਣੇ ਭਲੇ ਨੂੰ ਲੋਚਦਾ ਪਿਆ ਹੈ। ਸੱਚ ਨਹੀਂ, ਜਿਹੜਾ ਸਿੱਖ ਨਿਤ ਇਹ ਬਾਣੀ ਵਿੱਚ ਸ਼ਬਦ ਪੜ੍ਹਦਾ ਹੈ, ਏਕ ਪਿਤਾ ਏਕਸ ਕੇ ਹਮ ਬਾਰਕ, ਤੂੰ ਮੇਰਾ ਗੁਰਹਾਈ, ਉਹ ਸਿੱਖ ਬਾਹਰ ਨਾ ਭਟਕੇ। ਗੁਰਮੁਖੋ, ਸੱਚ ਇਹ ਇੱਕ ਕੰਮ ਕਰਿਆ ਕਰੋ, ਬੈਠ ਕੇ ਵਿਚਾਰ ਕਰ ਲਵੋ। ਨਾਲ ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਹਰ ਇੱਕ ਸਿੱਖ ਅੱਜ ਇੱਕ ਕੰਮ ਕਰੇ, ਅਰਦਾਸ ਕਰੇ, ਮਾਲਕਾ ਕਿਰਪਾ ਕਰ ਸਾਡੀ ਕੌਮ ਨੂੰ ਏਕਤਾ ਦੀ ਦਾਤ ਦੇ, ਰਹਿਮਤ ਕਰ ਸਾਨੂੰ ਬਾਣੀ ਨਾਮ ਨਾਲ ਆਪਣੇ ਚਰਨਾਂ ਵਿੱਚ ਜੋੜ, ਅਸੀਂ ਸਾਰਿਆਂ ਦਾ ਭਲਾ ਮੰਗਦੇ, ਸਾਡੀ ਕੌਮ ਦਾ ਭਲਾ ਹੋਵੇ। ਵਿਵਾਦਾਂ ਵਿੱਚ ਨਹੀਂ। ਇਹ ਜ਼ਰੂਰ ਸਿੱਖ ਬੇਨਤੀ, ਘੱਟੋ ਘੱਟ ਭਾਵੇਂ ਅਨਪੜ੍ਹ ਪੜ੍ਹਿਆ ਲਿਖਿਆ ਅਰਦਾਸ ਤਾਂ ਕਰ ਸਕਦਾ ਹੈ। ਤੁਹਾਡੇ ਚਰਨਾਂ ਵਿੱਚ ਬੇਨਤੀ ਹੈ, ਕੇਸਾਧਾਰੀ ਹੋਵੋ, ਜਿਨ੍ਹਾਂ ਕੇਸ ਨਹੀਂ ਰੱਖੇ, ਨਸ਼ਿਆਂ ਦਾ ਤਿਆਗ ਕਰੀਏ, ਬਾਣੀ ਪੜ੍ਹੀਏ, ਨਾਮ ਬਾਣੀ ਨਾਲ ਜੁੜ ਕੇ ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਸਾਹਿਬ ਕਿਰਪਾ ਕਰਨਗੇ। ਸਤਿਗੁਰੂ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜਾਗਤਾ ਸਤਿਗੁਰ ਹੈ ਤੇ ਗੁਰੂ ਸਾਹਿਬ ਆਪੇ ਕਿਰਪਾ ਕਰਨਗੇ। ਇੱਕ ਬਾਣੀ ਵਿੱਚ ਬਚਨ ਆਉਂਦਾ ਹੈ ਗੁਰੂ ਰਾਮਦਾਸ ਜੀ ਦਾ, ਪੜ੍ਹਨਾ ਹੋਏ ਜ਼ਰੂਰ ਪੜ੍ਹਿਓ। ਨੌ ਸੌ ਸਤੱਤਰ ਅੰਗ ਤੇ ਮਹਾਰਾਜ ਨੇ ਸਿੱਖਾਂ ਨੂੰ ਇੱਕ ਗੱਲ ਕਹੀ ਸੀ, ਸ਼ਾਇਦ ਅਸੀਂ ਭੁੱਲਦੇ ਜਾ ਰਹੇ। ਗੁਰੂ ਰਾਮਦਾਸ ਮਹਾਰਾਜ ਸਾਹਿਬ ਨੇ ਕਿਹਾ ਸੀ, ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ। ਇੱਕ ਹੀ ਤੁਕ ਲੰਬੇ ਨਹੀਂ। ਅੰਤਰ ਕਪਟ ਚੁਕਾਵੋ ਮੇਰੇ ਗੁਰ ਸਿੱਖੋ, ਨਿਹ ਕਪਟ ਕਮਾਵੋ, ਹਰ ਕੀ ਹਰ ਘਾਲ ਨਿਹਾਲ ਨਿਹਾਲ ਨਿਹਾਲ। ਗੁਰੂ ਰਾਮਦਾਸ ਜੀ ਨੇ ਕਿਹਾ, ਕਹਿਣ ਲੱਗੇ ਅੰਦਰ ਦੇ ਕਪਟ ਕੱਢ ਦਿਓ ਇੱਕ ਦੂਜੇ ਦੇ ਅੰਦਰ ਜਿਹੜੇ ਈਰਖਾ ਦੇ ਪਾ ਕੇ ਬੈਠੇ ਹੋ, ਅੰਦਰ ਦਾ ਕਪਟ ਕੱਢ ਕੇ ਨਿਹਕਪਟ ਹੋ ਕੇ ਪਰਮੇਸ਼ਰ ਦੇ ਚਰਨਾਂ ਵਿੱਚ ਜੁੜੋ। ਸੱਚ ਇਹ ਗੁਰੂ ਤੁਹਾਨੂੰ ਪਰਮੇਸ਼ਰ ਨਿਹਾਲ ਕਰ ਦੇਗਾ। ਸਤਿਗੁਰੂ ਕਿਰਪਾ ਕਰਨ। ਗੁਰਮੁਖ ਪਰਿਵਾਰ ਨੇ ਨਾਮ ਬਾਣੀ ਦੀ।